ਇਦਾਂ ਦਾ ਕੁਝ ਹੁੰਦਾ ਕਿ ਕੋਈ ਸਬਜ਼ੀ ਜਾਂ ਕੋਈ ਫਰੂਟ ਖਾਦਾ ਤੇ ਉਹਦੇ ਨਾਲ ਦਿਮਾਗ 'ਚ ਕੀੜਾ ਚਲਾ ਜਾਂਦਾ?
ਇਹ ਵੀ ਇੱਕ ਪ੍ਰੋਬਲਮ ਹੁੰਦੀ ਹੈ, ਇਹਨੂੰ ਅਸੀਂ ਨਿਊਰੋਸਿਸਟੀਸਰਕੋਸਿਸ ਕਹਿੰਦੇ ਹਾਂ। ਇਹ ਜ਼ਿਆਦਾਤਰ ਉਦੋਂ ਚ ਪਾਈ ਜਾਂਦੀ ਹੈ ਜਦੋਂ ਅਸੀਂ ਬਿਨਾਂ ਪਕਾਇਆ ਹੋਇਆ ਖਾਣਾ, ਧੋਤੇ ਬਿਨਾਂ ਉਹਨੂੰ ਯੂਜ਼ ਕਰਦੇ ਹਾਂ। ਸੋ ਉਹ ਇੱਕ ਇਨਫੈਕਸ਼ੀਅਸ ਡਿਸੀਜ਼ ਹੈ ਬ੍ਰੇਨ ਦੀ।
ਜਦੋਂ ਕਿਸੇ ਨੂੰ ਅਟੈਕ ਹੋਇਆ ਤਾਂ ਉਦੋਂ ਇਮੀਡੀਏਟਲੀ ਉਹਨੂੰ ਅਫੀਮ ਦੇ ਦਿਓ।
ਸੋ ਅਜੇ ਤੱਕ ਫਿਲਹਾਲ ਅਫੀਮ ਦਾ ਕੋਈ ਬਹੁਤ ਇਹਦਾ ਕੋਈ ਸਟੱਡੀ ਨਹੀਂ ਹੈ ਜਿਹੜੀ ਇਹਨੂੰ ਪ੍ਰੂਵ ਕਰੇ ਕਿ ਇਹ ਫਾਇਦੇਮੰਦ ਹੈ।
ਮਾਈਂਡ ਨਾਲ ਇਦਾਂ ਵੀ ਹੁੰਦਾ ਵੀ ਜਿਵੇਂ ਕਿਤੇ ਕਿਸੇ ਨੂੰ ਸੱਟ ਵੱਜੀ ਜਾਂ ਕੁਝ ਇਦਾਂ ਦਾ ਹੋਇਆ, ਜਿਹਦੇ ਤੋਂ ਬਾਅਦ ਕਿ ਉਹਦੇ ਬਾਡੀ ਦਾ ਕੋਈ ਇੱਕ ਅੱਧਾ ਆਰਗਨ ਵਰਕ ਕਰਨਾ ਬੰਦ ਕਰ ਗਿਆ?
ਸੋ ਬ੍ਰੇਨ ਦੇ ਨਾ ਡਿਫਰੈਂਟ ਏਰੀਆਜ਼ ਹੁੰਦੇ ਨੇ। ਸੋ ਜਿਵੇਂ ਲੈਫਟ ਸਾਈਡ ਦਾ ਬ੍ਰੇਨ ਰਾਈਟ ਸਾਈਡ ਨੂੰ ਕੰਟਰੋਲ ਕਰਦਾ ਹੈ, ਜਿੱਥੇ ਵੀ ਏਰੀਆ ਦੇ ਵਿੱਚ ਇਨਵੋਲਵ ਕਰਦਾ, ਉਹਦੇ ਅਕੋਰਡਿੰਗ ਬਾਡੀ 'ਚ ਪ੍ਰੋਬਲਮ ਆ ਸਕਦੀ ਹੈ। ਕਈ ਕਈ ਹੈਡੇਕਸ ਬਹੁਤ ਹੀ ਸੀਰੀਅਸ ਪ੍ਰੋਬਲਮ ਨੂੰ ਡਿਨੋਟ ਕਰ ਸਕਦੇ ਨੇ। ਸਪੋਜ਼ ਤੁਹਾਨੂੰ ਪਹਿਲੀ ਵਾਰੀ ਹੈਡੇਕ ਹੋਇਆ, ਕਦੇ ਪਹਿਲਾਂ ਹੈਡੇਕ ਹੋਇਆ ਨਹੀਂ, ਤੇ ਇੱਕਦਮ ਇੰਨਾ ਸੀਵੀਅਰ ਹੈਡੇਕ ਹੋ ਗਿਆ ਜਿਹੜਾ ਕਿ ਤੁਹਾਡੇ ਤੋਂ ਬਰਦਾਸ਼ਤ ਤੋਂ ਬਾਹਰ। ਇਹ ਸਾਰੇ ਸਿੰਪਟਮਸ ਜੇ ਆਣ, ਜੇ ਤੁਹਾਨੂੰ ਪਹਿਲਾਂ ਕਦੇ ਨਹੀਂ ਹੋਇਆ, ਤਾਂ ਇਹ ਇੱਕ ਸੀਰੀਅਸ ਪ੍ਰੋਬਲਮ ਦਾ ਇੰਡੀਕੇਟਰ ਹੋ ਸਕਦਾ ਹੈ। ਲਕਵਾ ਜਿਹੜਾ ਹੁੰਦਾ ਹੈ, ਉਹ ਬੇਸਿਕਲੀ ਬ੍ਰੇਨ ਦੇ ਵਿੱਚ ਜਿਹੜੇ ਬਲੱਡ ਸਪਲਾਈ ਹੈ, ਉਹਦੇ ਵਿੱਚ ਪ੍ਰੋਬਲਮ ਆਉਣ ਨਾਲ ਹੁੰਦਾ ਹੈ। ਸੋ ਕਾਮਨ ਸਿੰਪਟਮਸ ਵਿੱਚ ਚਿਹਰੇ ਦਾ ਟੇਢਾ ਹੋਣਾ, ਆਵਾਜ਼ ਰੁਕ ਜਾਣਾ ਜਾਂ ਬੰਦੇ ਨੂੰ ਤੁਹਾਡੀ ਗੱਲ ਸਮਝ ਨਾ ਆਉਣਾ, ਪਾਸੇ ਦਾ ਖੜਨਾ। ਪੇਸ਼ੈਂਟ ਸਾਡੇ ਕੋਲ ਚੌਵੀ ਘੰਟੇ ਦੇ ਵਿੱਚ ਵਿੱਚ ਵੀ ਆ ਜਾਂਦਾ ਹੈਗਾ, ਤਾਂ ਕਲੌਟ ਰਿਮੂਵ ਕਰਨ ਲਈ ਇੱਕ ਸਟੈਂਟ ਰਿਟਰੀਵਰ ਹੁੰਦਾ ਹੈ। ਬੇਸਿਕਲੀ ਉਹ ਐਂਜੀਓਗ੍ਰਾਫੀ ਥਰੂ ਯੂਜ਼ ਕਰਕੇ ਉਹਨੂੰ ਤੇ ਕਲੌਟ ਨੂੰ ਰਿਮੂਵ ਕਰ ਦਿੱਤਾ ਜਾਂਦਾ ਹੈ।
ਅੱਜ ਦੇ ਟਾਈਮ ਦੇ ਵਿੱਚ ਗੱਲ ਕਰੀਏ ਤਾਂ ਜ਼ਿਆਦਾਤਰ ਜਿਹੜਾ ਘਰਾਂ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਬਿਮਾਰ ਹੁੰਦਾ, ਕਿਸੇ ਨਾ ਕਿਸੇ ਬਿਮਾਰੀ ਨੂੰ ਲੈ ਕੇ ਇੱਕ ਪ੍ਰੋਬਲਮ ਚੱਲ ਰਹੀ ਹੁੰਦੀ ਹੈ। ਸਭ ਤੋਂ ਜ਼ਿਆਦਾ ਜੇ ਗੱਲ ਕਰੀਏ ਤਾਂ ਮੈਂਟਲ ਦੀ, ਤਾਂ ਬਹੁਤ ਇਦਾਂ ਦੀਆਂ ਪ੍ਰੋਬਲਮਸ ਨੇ ਜਿਹੜੀਆਂ ਕਿ ਨਿਊਰੋਜੀ ਨਿਊਰੋਲੋਜੀਕਲ ਡਿਸਆਰਡਰਸ ਹੁੰਦੇ ਨੇ, ਪਤਾ ਹੀ ਨਹੀਂ ਹੁੰਦਾ ਸਾਨੂੰ ਕਿ ਇਹਦੇ ਪਿੱਛੇ ਇਹ ਰੀਜ਼ਨ ਹੈ ਜਾਂ ਇਹ ਇੱਕ ਬਿਮਾਰੀ ਵੀ ਹੈ। ਤਾਂ ਜਦੋਂ ਡਾਕਟਰ ਨੂੰ ਜਾ ਕੰਸਲਟ ਕਰਦੇ ਹਾਂ ਤਾਂ ਫਿਰ ਪਤਾ ਲੱਗਦਾ ਕਿ ਹਾਂ, ਇਹ ਐਕਚੁਅਲ ਦੇ ਵਿੱਚ ਇੱਕ ਮੈਡੀਕਲ ਬਿਮਾਰੀ ਹੈ, ਇਹਦਾ ਇੱਕ ਇਲਾਜ ਹੈ। ਤਾਂ ਉਹ ਚੀਜ਼ਾਂ ਜਿਹੜੀਆਂ ਅੱਜ ਦੇ ਟਾਈਮ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਹਜੇ ਇੰਨੀ ਜ਼ਿਆਦਾ ਅਵੇਅਰਨੈਸ ਨਹੀਂ ਹੈ, ਤਾਂ ਉਸੇ ਦੇ ਰਿਲੇਟਡ ਅੱਜ ਤੁਹਾਨੂੰ ਕੁਝ ਕੁ ਗੱਲਾਂ ਜਿਹੜੀਆਂ ਉਹ ਡਿਸਕਸ ਕਰਾਂਗੇ। ਸਾਡੇ ਨਾਲ ਮੌਜੂਦ ਨੇ ਡਾਕਟਰ ਕੀਰਤ ਸਿੰਘ ਗਰੇਵਾਲ, ਨਿਊਰੋਲੋਜਿਸਟ ਨੇ, ਤੇ ਆਪਾਂ ਗੱਲਬਾਤ ਕਰਦੇ ਹਾਂ, ਇਹਨਾਂ ਤੋਂ ਜਾਣਦੇ ਹਾਂ ਕੀ ਪ੍ਰੋਬਲਮਸ ਨੇ। ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
Thank you sir, ਤੁਹਾਡੇ ਸਰੋਤਿਆਂ ਨੂੰ ਤੇ ਤੁਹਾਨੂੰ ਇੱਥੇ ਆਉਣ ਦਾ ਬਹੁਤ ਬਹੁਤ ਸਵਾਗਤ।
ਸਰ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਨਿਊਰੋਲੋਜੀਕਲ ਡਿਸਆਰਡਰਸ ਜਿਹੜੇ ਨੇ, ਕੀ ਕੀ ਚੀਜ਼ਾਂ ਜਿਹੜੀਆਂ ਉਹ ਹੁੰਦੀਆਂ ਨੇ? ਮਤਲਬ ਅੱਜ ਦੇ ਟਾਈਮ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਬਹੁਤ ਇੱਦਾਂ ਦੀਆਂ ਪ੍ਰੋਬਲਮਸ ਨੇ ਜਿਹੜੀਆਂ ਕਿ ਆਮ ਘਰਾਂ ਦੇ ਵਿੱਚ ਪਤਾ ਹੀ ਨਹੀਂ। ਵੱਡੇ ਬਜ਼ੁਰਗ ਜਿਹੜੇ ਕਹਿੰਦੇ ਨੇ ਕਿ ਨਹੀਂ, ਇੱਦਾਂ ਤਾਂ ਹੁੰਦਾ ਹੀ ਨਹੀਂ, ਸਾਡੇ ਵੇਲੇ ਤਾਂ ਹੋਇਆ ਨਹੀਂ ਕਦੇ, ਤੁਹਾਨੂੰ ਹੁਣ ਕਿਉਂ ਹੋਣ ਲੱਗ ਗਿਆ? ਤਾਂ ਕਿਹੜੇ ਕਿਹੜੇ ਚੀਜ਼ਾਂ ਜਿਹੜੀਆਂ ਨੇ ਉਹ ਅੱਜ ਪ੍ਰੋਬਲਮਸ ਫੇਸ ਕਰ ਰਹੇ ਆ?
ਦੇਖੋ, ਨਿਊਰੋਲੋਜੀ ਬੇਸਿਕਲੀ ਜਿਹੜੇ ਬਾਡੀ ਦੇ ਮੇਨ ਜਿਹੜਾ ਔਰਗਨ ਹੈ ਬ੍ਰੇਨ, ਬ੍ਰੇਨ ਤੋਂ ਇੱਕ ਨਸ, ਮੋਟੀ ਨਸ ਜਿਹਨੂੰ ਸਪਾਈਨਲ ਕੋਰਡ ਕਹਿੰਦੇ ਆ, ਸਪਾਈਨਲ ਕੋਰਡ ਤੋਂ ਨਰਵ ਸ਼ੁਰੂ ਹੁੰਦੀਆਂ ਨੇ ਜਿਹੜੀ ਮਸਲਸ ਨੂੰ ਸਪਲਾਈ ਕਰਦੀਆਂ। ਸੋ ਇਹਨਾਂ ਸਾਰਿਆਂ ਦੇ ਡਿਸੀਜ਼ਸ ਹੋ ਸਕਦੇ ਨੇ। ਜਿਵੇਂ ਬ੍ਰੇਨ ਦੇ ਵਿੱਚ ਅਸੀਂ ਸਟ੍ਰੋਕ ਜਾਂ ਲਕਵਾ ਲਗਾ ਲਈਏ, ਹੈਡੇਕ ਇੱਕ ਪ੍ਰੋਬਲਮ ਹੁੰਦੀ ਹੈ ਜਿਹੜੀ ਕਿ ਬਹੁਤ ਕਾਮਨ ਹੈ ਕਿ ਸਰ ਦਰਦ ਬਾਰ-ਬਾਰ ਹੋਣਾ, ਜਿਹਨੂੰ ਮਾਈਗ੍ਰੇਨ ਵੀ ਕਹਿ ਦਿੰਦੇ ਨੇ। ਫਿਰ ਦੌਰੇ ਦੀ ਪ੍ਰੋਬਲਮ, ਦੌਰਾ ਮਤਲਬ ਕਿ ਮਿਰਗੀ ਦਾ ਅਟੈਕ ਜਿਵੇਂ ਹੁੰਦਾ ਹੈਗਾ, ਸੋ ਉਹਨੂੰ ਐਪੀਲੈਪਸੀ ਵੀ ਕਹਿੰਦੇ ਆ।
ਇਹ ਸਾਰੀ ਪ੍ਰੋਬਲਮਸ ਬ੍ਰੇਨ ਰਿਲੇਟਡ ਹੁੰਦੀਆਂ ਨੇ, ਜਿਹੜੀ ਕਿ ਡਿਫਰੈਂਟ ਏਜਸ ਵਿੱਚ ਡਿਫਰੈਂਟ ਤਰ੍ਹਾਂ ਦੀਆਂ ਆਉਂਦੀਆਂ ਨੇ। ਕਿਸੇ ਨੂੰ ਬ੍ਰੇਨ ਦੀ ਇਨਫੈਕਸ਼ਨ, ਬ੍ਰੇਨ ਦੇ ਵਿੱਚ ਪਾਣੀ ਭਰਨਾ, ਸਪਾਈਨਲ ਕੋਰਡ ਦਾ ਦਬਾਅ ਹੋ ਜਾਣਾ ਜਾਂ ਪੈਰਾਲਾਈਜ਼ ਲੋਅਰ ਲਿੰਬਸ ਦਾ, ਜੇ ਦੋਨੋਂ ਪੈਰਾਂ ਦਾ ਪੈਰਾਲਾਈਜ਼ ਹੋ ਜਾਣਾ। ਇਹ ਪ੍ਰੋਬਲਮਸ ਅਸੀਂ ਡਿਵਾਈਡ ਕਰਦੇ ਹਾਂ। ਅਸੀਂ ਇਨਫੈਕਸ਼ਨ ਕਹਿ ਦਿਓ, ਸਟ੍ਰੋਕ ਅਟੈਕ ਕਹਿ ਦਿਓ। ਫਿਰ ਏਜ ਨਾਲ ਪ੍ਰੋਬਲਮ ਜਿਹੜੀਆਂ ਆਉਂਦੀਆਂ, ਡੀਜਨਰੇਟਿਵ ਡਿਸੀਜ਼ਸ, ਜਿਹੜੀ ਐਲਜ਼ਾਈਮਰਸ ਤੇ ਪਾਰਕਿੰਸਨਸ, ਜਿਹੜੀ ਕੰਬਣ ਦੀ ਪ੍ਰੋਬਲਮ ਹੁੰਦੀ ਹੈਗੀ ਹੈ, ਇਹ ਸਾਰੀ ਪ੍ਰੋਬਲਮ ਅਸੀਂ ਡੀਲ ਕਰਦੇ ਹਾਂ।
ਸਰ, ਆਪਾਂ ਪੈਰਾਲਿਸਿਸ ਦੀ ਗੱਲ ਕੀਤੀ ਤਾਂ ਪ੍ਰੋਬਲਮ ਇਹ ਜਿਹੜੀ ਹੈ, ਇਹ ਬੇਸਿਕਲੀ ਕਿਉਂ ਹੁੰਦੀ ਹੈ? ਇਹਦੇ ਪਿੱਛੇ ਕੀ ਰੀਜ਼ਨ ਜਿਹੜਾ ਹੋ ਸਕਦਾ?
ਸੋ ਪੈਰਾਲਿਸਿਸ ਜਿਹੜਾ ਸਭ ਤੋਂ ਕਾਮਨ ਟਾਈਪ ਆਫ ਪੈਰਾਲਿਸਿਸ ਹੁੰਦਾ ਹੈ, ਉਹਨੂੰ ਅਸੀਂ ਸਟ੍ਰੋਕ ਜਾਂ ਲਕਵਾ ਕਹਿੰਦੇ ਹਾਂ। ਸੋ ਉਹ ਲਕਵਾ ਜਿਹੜਾ ਹੁੰਦਾ ਹੈ, ਉਹ ਬੇਸਿਕਲੀ ਬ੍ਰੇਨ ਦੇ ਵਿੱਚ ਜਿਹੜੇ ਬਲੱਡ ਸਪਲਾਈ ਹੈ, ਉਹਦੇ ਵਿੱਚ ਪ੍ਰੋਬਲਮ ਆਉਣ ਨਾਲ ਹੁੰਦਾ ਹੈ। ਸੋ ਇਹ ਬਹੁਤ ਹੀ ਕਾਮਨ ਪ੍ਰੋਬਲਮ ਹੈ। ਇਹ ਚਾਰ ਵਿੱਚੋਂ ਇੱਕ ਪਰਸਨ ਨੂੰ ਓਵਰ ਦਾ ਏਜ ਆਂਦੀ ਆਂਦੀ ਹੈਗੀ ਹੈ। ਸੋ ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਤਾਂ ਹੁੰਦਾ ਜੇ ਬ੍ਰੇਨ ਦੀ ਸਪਲਾਈ ਬੰਦ ਹੋ ਗਈ ਕਲੌਟ ਦੇ ਨਾਲ, ਉਹਨੂੰ ਅਸੀਂ ਇਸਕੀਮਿਕ ਸਟ੍ਰੋਕ ਕਹਿੰਦੇ ਹਾਂ, ਤੇ ਦੂਸਰੀ ਹੁੰਦੀ ਹੈ ਜਿਹੜੀ ਕਿ ਬ੍ਰੇਨ 'ਚ ਨਸ ਫਟ ਜਾਣਾ, ਉਹਨੂੰ ਅਸੀਂ ਆਈ ਸੀ ਐਚ ਜਾਂ ਹੈਮੋਰੇਜ ਕਹਿ ਸਕਦੇ ਹੈਗੇ। ਸੋ ਇਹ ਦੋ ਪ੍ਰੋਬਲਮਸ ਅਸੀਂ ਆਇਡੈਂਟੀਫਾਈ ਕਰ ਸਕਦੇ ਜਿਹੜੇ ਪੇਸ਼ੈਂਟ ਸਾਡੇ ਕੋਲ ਲਕਵੇ ਨਾਲ ਆਉਂਦੇ ਨੇ।
ਸਰ, ਇੱਕ ਤਾਂ ਹੋ ਗਿਆ ਕਿ ਬਾਏ ਦਾ ਏਜ, ਜਿਵੇਂ ਆਪਾਂ ਗੱਲ ਕੀਤੀ ਕਿ ਏਜ ਵਧਣ ਨਾਲ ਜਿਹੜੀਆਂ ਪ੍ਰੋਬਲਮ ਆਉਂਦੀਆਂ ਨੇ। ਇੱਕ ਹੁੰਦਾ ਹੈ ਕਿ ਜਿਵੇਂ ਅੱਜ ਦੇ ਟਾਈਮ ਦੇ ਵਿੱਚ ਕੋਈ ਗੱਲ ਕਰੀਏ ਤਾਂ ਹਰ ਇੱਕ ਬੰਦੇ ਨੂੰ ਸਟ੍ਰੈਸ ਇੰਨਾ ਹੈ, ਓਵਰ ਥਿੰਕਿੰਗ, ਬੜੀ ਛੋਟੀ ਛੋਟੀ ਚੀਜ਼ ਦੇ ਉੱਪਰ ਬੱਚਿਆਂ ਨੂੰ ਪ੍ਰੋਬਲਮਸ ਹੋਈਆਂ ਪਈਆਂ ਨੇ, ਸਕੂਲ ਦੇ ਵਿੱਚ ਸਟੱਡੀ ਦਾ ਪ੍ਰੈਸ਼ਰ ਇੰਨਾ ਹੈ, ਤਾਂ ਉਹਦੇ ਨਾਲ ਵੀ ਇੱਕ ਮੈਂਟਲ ਕੋਈ ਇਫੈਕਟ ਹੁੰਦਾ?
ਸੋ ਜਿਹੜੇ ਸਟ੍ਰੋਕ ਦੀ ਪ੍ਰੋਬਲਮ ਹੈ, ਅਸੀਂ ਉਹਦੇ ਵਿੱਚ ਜਿਹੜਾ ਅਸੀਂ ਸਟੱਡੀ ਕਰਦੇ ਹਾਂ, ਉਹ 'ਚ ਅਸੀਂ ਪਾਇਆ ਜਾਂਦਾ ਹੈ ਕਿ ਕੁਝ ਰਿਸਕ ਫੈਕਟਰ ਹੁੰਦੇ ਨੇ। ਰਿਸਕ ਫੈਕਟਰ ਮਤਲਬ ਕਿ ਕਿਹਦੇ ਨਾਲ ਇਹ ਪ੍ਰੋਬਲਮ ਕਾਮਨ ਹੋ ਜਾਂਦੀ ਹੋਰ, ਜਿਵੇਂ ਕਿ ਉਮਰ ਦੇ ਨਾਲ ਜ਼ਿਆਦਾ ਹੁੰਦੀ ਹੈ। ਦੂਸਰਾ ਕਾਰਨ ਹੁੰਦਾ ਵੀ ਸ਼ੂਗਰ ਤੁਹਾਡੀ ਅਨਕੰਟਰੋਲਡ ਹੈਗੀ ਹੈ, ਬਲੱਡ ਪ੍ਰੈਸ਼ਰ ਅਨਕੰਟਰੋਲਡ ਹੈਗਾ, ਤੁਹਾਡੀ ਫਿਜ਼ੀਕਲ ਐਕਟੀਵਿਟੀ ਨਹੀਂ ਹੈਗੀ, ਸਟ੍ਰੈਸ ਹੋ ਗਿਆ, ਸਮੋਕਿੰਗ ਜਾਂ ਜਾਂ ਸਿਗਰਟ ਵਗੈਰਾ ਯੂਜ਼ ਕਰਨਾ ਉਹ ਹੋ ਗਿਆ, ਐਂਡ ਕਈ ਪੇਸ਼ੈਂਟਸ ਵਿੱਚ ਹਾਰਟ ਦੀ ਪ੍ਰੋਬਲਮ ਕਰਕੇ ਵੀ ਇਹ ਸਟ੍ਰੋਕ ਦੀ ਪ੍ਰੋਬਲਮ ਹੁੰਦੀ ਹੈ।
ਸਰ, ਬੱਚਿਆਂ ਨੂੰ ਇਹ ਪ੍ਰੋਬਲਮ ਜੇ ਆਉਂਦੀ ਹੈ ਤਾਂ ਉਹਦੇ ਪਿੱਛੇ ਕੀ ਰੀਜ਼ਨ ਹੋ ਸਕਦਾ? ਕਿਉਂਕਿ ਨਾ ਤਾਂ ਬੱਚੇ ਸਮੋਕਿੰਗ ਕਰਦੇ, ਨਾ ਬੱਚੇ ਜਿਹੜਾ ਉਹ ਇੱਦਾਂ ਕੋਈ ਹੋਰ ਚੀਜ਼ ਜਿਹੜੀ ਉਹਨਾਂ ਦੀ ਹੁੰਦੀ, ਤਾਂ ਉਹਨਾਂ ਦੇ ਵਿੱਚ ਜੇ ਇਹ ਚੀਜ਼ ਹੁੰਦੀ ਹੈ ਤਾਂ ਉਹਦਾ ਕੀ ਰੀਜ਼ਨ ਮੰਨਿਆ ਜਾ ਸਕਦਾ?
ਸੋ ਬੱਚਿਆਂ ਵਿੱਚ ਤੇ ਓਲਡ ਏਜ ਵਿੱਚ ਅੱਡ ਅੱਡ ਕਾਰਨ ਹੁੰਦੇ ਆ। ਬੱਚਿਆਂ ਵਿੱਚ ਕਈ ਹੋਰ ਰੇਅਰ ਪ੍ਰੋਬਲਮਸ ਹੁੰਦੀਆਂ, ਜਿਹੜੀਆਂ ਕਿ ਬਲੱਡ ਦੇ ਗਾੜਾਪਨ ਹੋਣਾ ਜਾਂ ਸਿਕਲ ਸੈੱਲ ਪ੍ਰੋਬਲਮ ਹੁੰਦੀ ਹੈ, ਉਹਦੇ ਵਿੱਚ ਹੁੰਦਾ ਹੈ, ਜਾਂ ਬ੍ਰੇਨ ਦੀ ਨਸਾਂ 'ਚ ਅਬਨੋਰਮੈਲਿਟੀ ਹੋਣਾ, ਜਿਹਨੂੰ ਅਸੀਂ ਐਨੂਰਿਜ਼ਮ ਕਹਿ ਦਿੰਦੇ ਹਾਂ, ਉਹਦੇ ਨਾਲ ਹੋ ਗਿਆ, ਜਾਂ ਕਈ ਹੋਰ ਬਲੱਡ ਦੇ ਗਾੜੇ ਹੋਣ ਦੇ ਕਾਰਨ ਹੁੰਦੇ ਨੇ। ਬਟ ਮੋਸਟਲੀ ਅਸੀਂ ਇਹ ਪ੍ਰੋਬਲਮ ਓਲਡ ਏਜ ਵਿੱਚ ਜਾਂ ਵਿਦ ਏਜ ਅਸੀਂ ਇਹ ਕਾਮਨਲੀ ਪਾਈ ਜਾਂਦੀ ਹੈਗੀ।
ਆਪਾਂ ਸਰ ਗੱਲ ਕੀਤੀ ਹੁਣੇ ਕਿ ਪੈਰਾਲਿਸਿਸ ਦਾ ਜਿਹੜਾ ਆ ਉਹ ਹੋ ਜਾਂਦਾ, ਅਟੈਕ ਹੋ ਜਾਂਦਾ। ਕੀ ਇਹਦੇ ਪਿੱਛੇ ਕੋਈ ਰੀਜ਼ਨ ਇਹ ਵੀ ਹੈ ਕਿ ਇੱਕੋ ਦਮ, ਜਿਵੇਂ ਇੱਕ ਤਾਂ ਹਾਰਟ ਦੇ ਉੱਪਰ ਇੱਕ ਅਟੈਕ ਆਉਂਦਾ, ਸਟ੍ਰੋਕ ਆਉਂਦਾ, ਹਾਰਟ ਅਟੈਕ ਕਹਿੰਦੇ ਆ ਉਹਨੂੰ, ਇੱਦਾਂ ਹੀ ਕੋਈ ਇੱਦਾਂ ਦੀ ਗੱਲ ਬੰਦੇ ਨਾਲ ਹੋ ਗਈ ਜਾਂ ਕੋਈ ਇੱਦਾਂ ਦੇ ਸ਼ੌਕਿੰਗ ਨਿਊਜ਼ ਕਿਸੇ ਨੂੰ ਮਿਲੀ ਕਿ ਇੱਕੋ ਦਮ ਉਹਦਾ ਪੈਰਾਲਿਸਿਸ ਅਟੈਕ ਉਹਨੂੰ ਹੋ ਗਿਆ, ਕਿ ਉਹਦੇ ਨਾਲ ਵੀ ਇਹ ਹੋ ਜਾਂਦਾ?
ਇਹਦਾ ਡਾਇਗਨੋਸਿਸ ਜਾਂ ਇਹਨੂੰ ਪਛਾਣਿਆ ਤਾਂ ਜਾਂਦਾ ਹੈ ਕਿ ਇਹ ਇੱਕਦਮ ਬੈਠੇ ਬੈਠੇ ਆਉਂਦੀ ਹੈ, ਸਕਿੰਟਾਂ ਮਿੰਟਾਂ ਵਿੱਚ ਆ ਜਾਂਦੀ ਹੈਗੀ ਹੈ। ਸੋ ਇਹ ਜਦੋਂ ਆਉਂਦੀ ਹੈ ਤੇ ਕਾਮਨ ਸਿੰਪਟਮਸ ਜਿਹੜੇ ਅਸੀਂ ਦੇਖਦੇ ਹੈਗੇ, ਕਈ ਵਾਰੀ ਤਾਂ ਸਾਨੂੰ ਪਤਾ ਨਹੀਂ ਲੱਗਦਾ ਕਿ ਇਹ ਅਟੈਕ ਹੋਇਆ ਹੈ। ਸੋ ਕਾਮਨ ਸਿੰਪਟਮਸ ਵਿੱਚ ਚਿਹਰੇ ਦਾ ਟੇਢਾ ਹੋਣਾ, ਆਵਾਜ਼ ਰੁਕ ਜਾਣਾ, ਜਾਂ ਬੰਦੇ ਨੂੰ ਤੁਹਾਡੀ ਗੱਲ ਸਮਝ ਨਾ ਆਉਣਾ, ਪਾਸੇ ਦਾ ਖੜਨਾ, ਇੱਕ ਪਾਸੇ ਦਿਖਣਾ ਘੱਟ ਜਾਣਾ। ਇਹ ਡਿਪੈਂਡ ਕਰਦਾ ਕਿਹੜੇ ਬ੍ਰੇਨ ਦੇ ਏਰੀਏ ਵਿੱਚ ਪ੍ਰੋਬਲਮ ਆਈ ਹੈ। ਸੋ ਡੈਫੀਨੇਟਲੀ ਬਾਕੀ ਰਿਸਕ ਫੈਕਟਰ ਦੇ ਨਾਲ ਜੇ ਇੱਕਦਮ ਸਡਨਲੀ ਸਟ੍ਰੈਸ ਹੁੰਦਾ ਹੈ, ਉਹਦੇ ਵਿੱਚ ਵੀ ਇਹ ਪ੍ਰੋਬਲਮ ਆ ਸਕਦੀ ਹੈ।
ਡਾਈਟ ਦੇ ਵਿੱਚ ਵੀ, ਡਾਈਟ ਦਾ ਵੀ ਕੋਈ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ ਕਿ ਬੰਦਾ ਕਿੱਦਾਂ ਦੀ ਡਾਈਟ ਖਾ ਰਿਹਾ ਜਾਂ ਉਹਦਾ ਰੋ- ਰੋਜ਼ ਦਾ ਉੱਠਣਾ ਬੈਠਣਾ ਜਿਹੜਾ, ਰੋਜ਼ ਦੀ ਉਹਦੀ ਹੈਬਿਟ ਕਿੱਦਾਂ ਦੀ ਹੈ, ਉਹ ਵੀ ਇਹ 'ਤੇ ਕੋਈ ਇਫੈਕਟ ਪਾਉਂਦੀ ਹੈ?
ਦੇਖੋ, ਇਹ ਸਾਰੇ ਲਾਈਫ ਸਟਾਈਲ ਡਿਸੀਜ਼ ਹੈ, ਬਹੁਤ ਅੱਛਾ ਪੁਆਇੰਟ ਹੈ। ਇਹ ਸਾਰੇ ਡਾਈਟ ਨਾਲ, ਤੁਹਾਡੇ ਆਪਣੇ ਰਿਸਕ ਫੈਕਟਰਸ ਕੰਟਰੋਲ ਕਰਨ ਨਾਲ ਬਹੁਤ ਹੀ ਜ਼ਿਆਦਾ ਇਹ ਮੋਡੀਫਾਈ ਹੁੰਦੇ ਨੇ। ਸੋ ਡਾਈਟ ਵਿੱਚ ਬੇਸਿਕਲੀ ਜਿਹੜੀ ਵੀ ਡਾਈਟ ਤੁਹਾਡੀ ਪ੍ਰੋਸੈਸਡ ਡਾਈਟ ਹੋ ਗਈ ਜਾਂ ਜ਼ਿਆਦਾ ਮਿੱਠੀ ਚੀਜ਼ਾਂ ਹੋ ਗਈਆਂ, ਤਲੀਆਂ ਚੀਜ਼ਾਂ ਹੋ ਗਈਆਂ ਅਤੇ ਫਰੂਟਸ, ਵੈਜੀਟੇਬਲਸ, ਫਲ ਫਰੂਟ ਦੀ ਘੱਟ ਸੇਵਨ ਕਰਨਾ ਹੈ ਨਾ, ਇਹ ਸਾਰੀ ਪ੍ਰੋਬਲਮ ਨਾਲ ਤੁਹਾਡਾ ਬਲੱਡ ਪ੍ਰੈਸ਼ਰ ਅਤੇ ਸ਼ੂਗਰ 'ਤੇ ਇਫੈਕਟ ਹੁੰਦਾ ਹੈ ਅਤੇ ਇਹ ਸਾਰੀ ਚੀਜ਼ਾਂ ਤੁਹਾਡਾ ਸਟ੍ਰੋਕ ਹੋਣ ਦਾ ਰਿਸਕ ਵਧਾ ਦਿੰਦੀ ਹੈ।
ਸਰ, ਇੱਥੋਂ ਮੈਨੂੰ ਇੱਕ ਚੀਜ਼ ਹੋਰ ਮਾਈਂਡ ਦੇ ਵਿੱਚ ਆਈ ਕਿ ਪਿੱਛੇ ਜਿਹੇ ਨਾ ਇੱਕ ਬੜੀ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਸੀ ਗੱਲ ਕਿ ਕੁਝ ਸਬਜ਼ੀਆਂ ਦੇ ਵਿੱਚ ਇਦਾਂ ਦੇ ਕੀੜੇ ਆ ਗਏ, ਜਿਹੜੇ ਅਗਰ ਤੁਸੀਂ ਸਬਜ਼ੀ ਖਾਂਦੇ ਹੋ ਤਾਂ ਉਹ ਤੁਹਾਡੇ ਦਿਮਾਗ ਦੇ ਵਿੱਚ ਚਲੇ ਜਾਂਦੇ ਆ, ਤੁਹਾਡੇ ਦਿਮਾਗ 'ਚ ਕੀੜਾ ਆ ਗਿਆ, ਫਿਰ ਉਸ ਤੋਂ ਬਾਅਦ ਤੁਹਾਨੂੰ ਪ੍ਰੋਬਲਮਸ ਹੋਰ ਹੋਣ ਲੱਗ ਜਾਂਦੀਆਂ ਨੇ। ਇਦਾਂ ਦਾ ਕੁਝ ਹੁੰਦਾ ਕਿ ਕੋਈ ਸਬਜ਼ੀ ਜਾਂ ਕੋਈ ਫਰੂਟ ਖਾਧਾ ਤੇ ਉਹਦੇ ਨਾਲ ਦਿਮਾਗ 'ਚ ਕੀੜਾ ਚਲਾ ਜਾਂਦਾ?
ਇਹ ਇਹ ਵੀ ਇੱਕ ਪ੍ਰੋਬਲਮ ਹੁੰਦੀ ਹੈ, ਇਹਨੂੰ ਅਸੀਂ ਨਿਊਰੋਸਿਸਟੀਸਰਕੋਸਿਸ ਕਹਿੰਦੇ ਹਾਂ। ਇਹ ਜ਼ਿਆਦਾਤਰ ਉਦੋਂ 'ਚ ਪਾਈ ਜਾਂਦੀ ਹੈ ਜਦੋਂ ਅਸੀਂ ਬਿਨਾਂ ਪਕਾਇਆ ਹੋਇਆ ਖਾਣਾ, ਜਿਵੇਂ ਪੱਤੇਦਾਰ ਸਬਜ਼ੀਆਂ ਹੋ ਗਈਆਂ ਜਿਹੜੀਆਂ ਅਸੀਂ ਪਕਾਈਆਂ ਨਹੀਂ ਹੁੰਦੀਆਂ ਹੈਗੀਆਂ, ਜਾਂ ਅਸੀਂ ਡਾਇਰੈਕਟਲੀ ਬਿਨਾਂ ਉਹਨੂੰ ਸਾਫ਼ ਧੋਤੇ ਬਿਨਾਂ ਉਹਨੂੰ ਯੂਜ਼ ਕਰਦੇ ਹਾਂ। ਸੋ ਉਹ ਇੱਕ ਇਨਫੈਕਸ਼ੀਅਸ ਡਿਸੀਜ਼ ਹੈ ਬ੍ਰੇਨ ਦੀ। ਬਟ ਅਸੀਂ ਜਿਹੜਾ ਅਸੀਂ ਡਿਸਕਸ ਕਰ ਰਹੇ ਸੀ ਸਟ੍ਰੋਕ ਬਾਰੇ, ਉਹਦੇ ਬਾਰੇ ਅਸੀਂ ਅਸੀਂ ਡਾਇਗਨੋਜ਼ ਕਿਵੇਂ ਕਰਦੇ ਹਾਂ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ। ਸੋ ਸਟ੍ਰੋਕ ਜਿਹੜਾ ਹੁੰਦਾ ਹੈ, ਉਹ ਬੇਸਿਕਲੀ ਡਾਇਗਨੋਜ਼ ਕਰਨਾ, ਇੱਕ ਤਾਂ ਤੁਸੀਂ ਤੁਹਾਨੂੰ ਜਿਵੇਂ ਸਿੰਪਟਮਸ ਮੈਂ ਦੱਸੇ ਕਿ ਚਿਹਰੇ ਦਾ ਟੇਢਾਪਣ ਹੋਣਾ, ਪਾਸੇ ਦੀ ਕਮਜ਼ੋਰੀ ਹੋਣਾ, ਬੋਲਣ ਦੀ ਪ੍ਰੋਬਲਮ ਹੋਣਾ, ਸੋ ਇਹ ਇੱਕਦਮ ਆਉਂਦੀ ਹੈ। ਤਾਂ ਜੇ ਤੁਸੀਂ ਇਹਨੂੰ ਫਟਾਫਟ ਆਇਡੈਂਟੀਫਾਈ ਕਰ ਲਓ, ਇਹਨੂੰ ਅਸੀਂ ਕਹਿੰਦੇ ਹਾਂ time is brain. Time is brain ਮਤਲਬ ਕਿ ਸਮਾਂ ਹੀ ਤੁਹਾਡੇ ਬ੍ਰੇਨ ਨੂੰ ਬਚਾਉਂਦਾ ਹੈ। ਜੇ ਅਸੀਂ ਉਹਨੂੰ ਜਲਦੀ ਬਲੋਕੇਜ ਨੂੰ ਠੀਕ ਕਰਾਂਗੇ ਤਾਂ ਜਲਦੀ ਰਿਕਵਰੀ ਹੋਊਗੀ। ਸੋ ਇਹਦੇ ਸਭ ਤੋਂ ਕਾਮਨ ਇਹਦਾ ਜਿਹੜਾ ਕਾਰਨ ਹੁੰਦਾ ਹੈ, ਜਿਹਨੂੰ ਅਸੀਂ ਇਸਕੀਮਿਕ ਅਟੈਕ ਕਹਿੰਦੇ ਹਾਂ ਜਾਂ ਹੈਮੋਰੇਜ ਕਹਿੰਦੇ ਹਾਂ, ਉਹ ਸਾਨੂੰ ਉਹਦੇ ਲਈ ਇੱਕ ਸਿੰਪਲ ਬ੍ਰੇਨ ਦਾ ਸੀ ਟੀ ਸਕੈਨ ਕਰਨਾ ਜ਼ਰੂਰੀ ਹੁੰਦਾ ਹੈ। ਸੋ ਜਦੋਂ ਵੀ ਤੁਹਾਨੂੰ ਕਰੇ ਇਸ ਤਰ੍ਹਾਂ ਦੀ ਪ੍ਰੋਬਲਮ ਆਪਣੇ ਆਸ-ਪਾਸ ਗੁਆਂਢੀਆਂ ਵਿੱਚ ਜਾਂ ਤੁਹਾਨੂੰ ਆਪ ਨੂੰ ਲੱਗੇ, ਤਾਂ ਤੁਸੀਂ ਜਾ ਕੇ ਆਪਣੇ ਕੋਲ ਦੇ ਸੈਂਟਰ ਕੋਲ ਜਾ ਕੇ ਬ੍ਰੇਨ ਦਾ ਸਿੰਪਲ ਸੀ ਟੀ ਸਕੈਨ ਕਰਾਓ।
ਇਸ ਤੋਂ ਬਾਅਦ ਸਰ, ਆਪਾਂ ਸੈਕਿੰਡ ਜਿਹੜੀ ਗੱਲ ਕੀਤੀ ਸੀ ਐਲਜ਼ਾਈਮਰਸ ਦੀ ਜਿਹੜੀ ਪ੍ਰੋਬਲਮ ਹੁੰਦੀ ਹੈ, ਉਹ ਉਹਦੇ ਕੀ ਮੇਨ ਰੀਜ਼ਨ ਹੋ ਸਕਦੇ ਨੇ? ਇੱਕ ਤਾਂ ਏਜ ਦੇ ਨਾਲ ਜਿਹੜਾ ਉਹ ਚੀਜ਼ ਆ ਜਾਂਦੀ ਹੈ, ਉਸ ਤੋਂ ਇਲਾਵਾ ਹੋਰ ਵੀ ਕੋਈ ਰੀਜ਼ਨ ਹੋ ਸਕਦਾ?
ਦੇਖੋ, ਐਲਜ਼ਾਈਮਰਸ ਇੱਕ ਪ੍ਰੋਬਲਮ ਹੈ ਜਿਹੜੀ ਕਿ ਇਹਨੂੰ ਅਸੀਂ ਡੀਜਨਰੇਟਿਵ ਨਿਊਰੋ ਡੀਜਨਰੇਟਿਵ ਡਿਸੀਜ਼ ਵਿੱਚ ਕਾਊਂਟ ਕਰਦੇ ਹਾਂ। ਸੋ ਉਹਦੇ ਵਿੱਚ ਬੇਸਿਕਲੀ ਕੀ ਹੁੰਦਾ ਹੈ ਕਿ ਬ੍ਰੇਨ ਦੇ ਜਿਹੜੇ ਨਿਊਰੋਨਸ ਹੁੰਦੇ ਨੇ, ਉਹਨਾਂ ਵਿੱਚ ਡੀਜਨਰੇਸ਼ਨ ਹੋ ਜਾਂਦੀ ਹੈ। ਇੱਕ ਅਬਨੋਰਮਲ ਪ੍ਰੋਟੀਨ ਕਹਿ ਲਓ ਉਹਨੂੰ ਅਸੀਂ, ਪ੍ਰੋਟੀਨ ਜਿਹੜਾ ਅਬਨੋਰਮਲ ਹੁੰਦਾ ਹੈਗਾ, ਉਹ ਉਹਨੂੰ ਬ੍ਰੇਨ 'ਚ ਡਿਪੋਜ਼ਿਟ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਉਹ ਯੂਜੂਅਲੀ ਕਿੱਥੋਂ ਸ਼ੁਰੂ ਹੁੰਦਾ? ਇੱਕ ਪਾਰਟਿਕੂਲਰ ਏਰੀਆ ਹੈ ਬ੍ਰੇਨ ਦਾ, ਉੱਥੋਂ ਸ਼ੁਰੂ ਹੋ ਕੇ ਬਾਕੀ ਬ੍ਰੇਨ ਦੇ ਵਿੱਚ ਉਹ ਅਬਨੋਰਮਲ ਪ੍ਰੋਟੀਨ ਜਮ੍ਹਾਂ ਹੁੰਦਾ ਹੈ। ਸੋ ਇਹਦੇ ਵਿੱਚ ਇਹ ਇੱਕ ਤਰ੍ਹਾਂ ਦੀ ਉਮਰ ਦੇ ਆਉਣ ਨਾਲ ਆਉਣ ਵਾਲੀ ਪ੍ਰੋਬਲਮ ਹੈ, ਜਿਹੜੀ ਕਿ ਅਸੀਂ ਭੁੱਲਣ ਤੋਂ ਸ਼ੁਰੂ ਹੁੰਦੀ ਹੈ। ਸੋ ਭੁੱਲਣਾ ਤਾਂ ਅਸੀਂ ਕਾਮਨਲੀ ਅਸੀਂ ਵੀ ਭੁੱਲ ਜਾਂਦੇ ਹਾਂ, ਬਟ ਸਾਨੂੰ ਥੋੜ੍ਹੇ ਟਾਈਮ ਬਾਅਦ ਯਾਦ ਆ ਜਾਂਦਾ। ਪਰ ਐਲਜ਼ਾਈਮਰਸ ਕੀ ਹੁੰਦਾ ਕਿ ਅਸੀਂ ਭੁੱਲੇ ਤਾਂ ਭੁੱਲੇ, ਸਾਨੂੰ ਉਹ ਚੀਜ਼ ਬਾਅਦ 'ਚੋਂ ਯਾਦ ਨਹੀਂ ਆਉਂਦੀ।
ਸੋ ਅਸੀਂ ਉਹ ਛੋਟੀ ਛੋਟੀ ਗੱਲਾਂ ਤੋਂ ਸ਼ੁਰੂ ਹੁੰਦੀ ਹੈ ਪ੍ਰੋਬਲਮ ਕਿ ਮੈਂ ਚਾਬੀ ਕਿੱਥੇ ਰੱਖੀ, ਉਹ ਭੁੱਲ ਗਏ, ਜਾਂ ਸਵੇਰੇ ਕੀ ਖਾਣਾ ਖਾਧਾ। ਸੋ ਇਹ ਬਹੁਤ ਹੀ ਹੌਲੀ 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 ਆਉਂਦੀ ਹੈ। ਤਾਂ ਕਈ ਵਾਰੀ ਸਾਡੇ ਲੋਕਾਂ 'ਚ ਸਾਨੂੰ ਇਹ ਹੁੰਦਾ ਕਿ ਇਹ ਤਾਂ ਚਲੋ ਬੁਢਾਪੇ ਕਰਕੇ ਹੀ ਹੈ, ਬਟ ਇਹ ਚੀਜ਼ ਬਹੁਤ ਹੀ ਮਤਲਬ ਤੁਹਾਨੂੰ ਹੌਲੀ ਹੌਲੀ ਆਪਣੇ ਨਾਰਮਲ ਰੂਟੀਨ ਤੋਂ ਬਦਲ ਦਿੰਦੀ ਹੈ। ਸੋ ਜੇ ਤੁਹਾਨੂੰ ਉਵੇਂ ਲੱਗੇ ਤਾਂ ਇਹ ਅਲਜ਼ਾਈਮਰਸ ਡਿਸੀਜ਼ ਹੋ ਸਕਦਾ ਹੈ।
ਤੇ ਇਹਦਾ ਕੋਈ ਟਰੀਟਮੈਂਟ ਹੈ? ਮਤਲਬ ਅਗਰ ਨਾਰਮਲ ਬੰਦੇ ਨੂੰ ਭੁੱਲਣ ਲੱਗ ਗਿਆ, ਆਪਾਂ ਕਹਿੰਦੇ ਹਾਂ ਕਿ ਬਾਈ ਏਜ ਜਿਹੜਾ ਉਹ ਚੀਜ਼ ਹੋ ਗਈ, ਬਟ ਕੀ ਮੈਡੀਕੇਸ਼ਨ ਦੇ ਨਾਲ ਠੀਕ ਹੋ ਸਕਦੀ ਹੈ ਇਹ ਚੀਜ਼?
ਸੋ ਐਲਜ਼ਾਈਮਰਸ ਡਿਸੀਜ਼ ਇੱਕ ਤਰ੍ਹਾਂ ਦਾ ਡਿਮੈਂਸ਼ੀਆ ਜਾਂ ਬ੍ਰੇਨ ਦੀ ਸ਼ਕਤੀ ਕਮ ਹੋਣਾ ਇਹਨੂੰ ਕਹਿੰਦੇ ਨੇ। ਸੋ ਇਹਦੇ ਵਿੱਚ ਸਭ ਤੋਂ ਜ਼ਰੂਰੀ ਹੈ ਕਿ ਇੱਕ ਸਿੰਪਲ ਜਿਵੇਂ ਅਸੀਂ ਬਲੱਡ ਪ੍ਰੈਸ਼ਰ ਚੈੱਕ ਕਰਦੇ ਹਾਂ, ਉਸੇ ਤਰ੍ਹਾਂ ਅਸੀਂ ਇਹਨੂੰ ਓ ਪੀ ਡੀ ਵਿੱਚ ਡਾਇਗਨੋਸ ਕਰਨ ਲਈ ਇੱਕ ਕੋਗਨੀਟਿਵ ਟੈਸਟ ਹੁੰਦਾ ਹੈ। ਉਹਦੇ ਵਿੱਚ ਕੁਝ ਸਵਾਲ ਹੁੰਦੇ ਨੇ ਜਿਹੜੇ ਅਸੀਂ ਪੁੱਛ ਕੇ ਕਨਫਰਮ ਕਰਦੇ ਹਾਂ ਕਿ ਹਾਂ, ਇਹ ਉਹਦੇ ਵੱਲ ਜਾ ਰਿਹਾ ਕਿ ਨਹੀਂ ਜਾ ਰਿਹਾ। ਪਰ ਨਾਲ ਦੀ ਨਾਲ ਕਈ ਇਹੋ ਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਕਿ ਐਲਜ਼ਾਈਮਰਸ ਨੂੰ ਕਾਪੀ ਕਰ ਸਕਦੀਆਂ, ਮਿਮਿਕ ਕਰ ਸਕਦੀਆਂ ਨੇ। ਸੋ ਉਹਦੇ ਵਿੱਚ ਬ੍ਰੇਨ ਦੇ ਵਿੱਚ ਪਾਣੀ ਭਰਨਾ, ਜਾਂ ਬ੍ਰੇਨ ਦੇ ਵਿੱਚ ਅਸੀਂ ਕਹਿ ਲਈਏ ਬ੍ਰੇਨ ਦੀ ਇਨਫੈਕਸ਼ਨਸ ਹੋ ਗਈਆਂ, ਜਾਂ ਕੋਈ ਪੁਰਾਣੀ ਸੱਟ ਲੱਗੀ ਹੈ, ਸਟ੍ਰੋਕ ਹੋ ਗਿਆ, ਜਾਂ ਬੀ ਟਵੈਲਵ ਜਾਂ ਥਾਇਰੋਇਡ ਦੀ ਪ੍ਰੋਬਲਮ ਕਰਕੇ ਵੀ ਅਸੀਂ ਇਹਨੂੰ ਇਹ ਤੋਂ ਐਲਜ਼ਾਈਮਰਸ ਤੋਂ ਡਿਫਰੈਂਸ਼ੀਏਟ ਕਰ ਸਕਦੇ ਹਾਂ। ਸੋ ਕੁਝ ਕਾਰਨ ਜਿਹੜੇ ਹੁੰਦੇ ਨੇ ਟਰੀਟੇਬਲ ਹੁੰਦੇ ਡਿਮੈਂਸ਼ੀਆ ਦੇ। ਐਲਜ਼ਾਈਮਰਸ ਜਿਹੜੀ ਪ੍ਰੋਬਲਮ ਹੈ, ਉਹ ਹੌਲੀ ਹੌਲੀ ਵਧਣ ਵਾਲੀ ਪ੍ਰੋਬਲਮ ਹੈ। ਇਹਦੇ ਲਈ ਅਜੇ ਕੁਝ ਨਈ ਦਵਾਈਆਂ ਆਈਆਂ ਨੇ ਜਿਹੜੀ ਪ੍ਰੋਬਲਮ ਨੂੰ ਰੋਕ ਦਿੰਦੀਆਂ ਨੇ, ਬਟ ਉਹਨੂੰ ਅਸੀਂ ਪੂਰਾ ਸਟਾਪ ਨਹੀਂ ਕਰ ਸਕਦੇ। ਇਸ ਕਰਕੇ ਇਹਦੇ ਵਿੱਚ ਜਿਹੜਾ ਕੇਅਰ ਗਿਵਰ ਜਾਂ ਰਿਲੇਟਿਵ ਹੈ, ਉਹਦਾ ਨਾਲ ਕੇਅਰ ਹੋਣਾ ਬਹੁਤ ਜ਼ਰੂਰੀ ਹੈ।
ਸਰ, ਮੈਂਟਲ ਰਿਲੇਟਡ ਕੋਈ ਪ੍ਰੋਬਲਮ ਇੱਦਾਂ ਦੀ ਵੀ ਹੈ ਕਿ ਜਿਹੜੀ ਜੀਨਸ ਦੇ ਨਾਲ ਆਉਂਦੀ ਹੈ, ਕਿ ਪੇਰੈਂਟਸ ਨੂੰ ਸੀ ਕੋਈ ਪ੍ਰੋਬਲਮ ਤਾਂ ਉਹ ਅੱਗੇ ਬੱਚਿਆਂ ਦੇ ਵਿੱਚ ਵੀ ਟਰਾਂਸਫਰ ਹੋ ਜਾਏਗੀ?
ਯੈਸ, ਸੋ ਇਹ ਇਹ ਇੱਕ ਅੱਛਾ ਸਵਾਲ ਹੈ। ਕਈ ਜਿਹੜੀਆਂ ਪ੍ਰੋਬਲਮਸ ਏਜ ਰਿਲੇਟਡ, ਜਿਵੇਂ ਐਲਜ਼ਾਈਮਰਸ ਦਾ ਹੀ ਲਗਾ ਲਓ, ਅਗਰ ਉਹ ਕਈ ਪੇਸ਼ੈਂਟਸ ਵਿੱਚ ਜਲਦੀ ਸ਼ੁਰੂ ਹੋ ਜਾਂਦੀ ਹੈ, ਸੋ ਉਹਦੇ ਵਿੱਚ ਸਾਨੂੰ ਦੇਖਣਾ ਪੈਂਦਾ ਕਿ ਕਿਸੇ ਹੋਰ ਨੂੰ ਫੈਮਿਲੀ ਵਿੱਚ ਤਾਂ ਨਹੀਂ ਹੈ। ਤਾਂ ਜੀਨਸ ਹੋ ਗਿਆ, ਇਹ ਇੰਪੋਰਟੈਂਟ ਪਾਰਟ ਹੈ। ਇਸੇ ਤਰ੍ਹਾਂ ਤੁਹਾਡਾ ਲਾਈਫ ਸਟਾਈਲ, ਇਨਵਾਇਰਮੈਂਟ, ਇਹ ਦੋਨੋਂ ਚੀਜ਼ਾਂ ਡਿਸਾਈਡ ਕਰਦੀਆਂ ਵੀ ਤੁਹਾਨੂੰ ਪ੍ਰੋਬਲਮ ਮਤਲਬ ਆ ਸਕਦੀ ਹੈ ਕਿ ਨਹੀਂ ਆ ਆ ਸਕਦੀ।
ਤੁਸੀਂ ਦੱਸਿਆ ਸੀਗਾ ਕਿ ਜਿਹੜੀ ਆਪਾਂ ਨੂੰ ਪ੍ਰੋਬਲਮ ਹੁੰਦੀ ਹੈ ਕਿਸੇ ਨੂੰ ਸਟ੍ਰੋਕ ਜਿਹੜਾ ਹੁੰਦਾ, ਉਹਦੇ ਟਰੀਟਮੈਂਟਸ ਆਪਣੇ ਕੋਲੇ ਕੀ ਕੀ ਨੇ? ਨਾਰਮਲ ਕਿਸੇ ਨੂੰ ਹੋ ਗਿਆ, ਉਹਦਾ ਇੱਕ ਪਾਸਾ ਖੜ੍ਹ ਗਿਆ, ਫਿਰ ਉਹਦਾ ਟਰੀਟਮੈਂਟ ਕਿੱਦਾਂ ਕਰ ਸਕਦੇ ਹਾਂ?
ਸੋ ਸਟ੍ਰੋਕ ਦੇ ਵਿੱਚ ਅਸੀਂ ਸਾਡੀ ਚਾਰ ਫੋਲਡ ਦੀ ਸਟ੍ਰੈਟਜੀ ਹੁੰਦੀ ਹੈ। ਇੱਕ ਤਾਂ ਸਭ ਤੋਂ ਪਹਿਲਾਂ ਤਾਂ ਹੁੰਦਾ ਕਿ ਪ੍ਰੀਵੈਂਟ ਕਰਨਾ ਇਹਨੂੰ ਵੀ ਹੋਏ ਨਾ। ਸੋ ਉਹਦੇ ਵਿੱਚ ਜਿਵੇਂ ਤੁਹਾਨੂੰ ਮੈਂ ਰਿਸਕ ਫੈਕਟਰ ਦੱਸਿਆ ਕਿ ਡਾਇਬਟੀਜ਼, ਹਾਈਪਰਟੈਂਸ਼ਨ ਹੋ ਗਈ, ਸਮੋਕਿੰਗ ਹੋ ਗਈ, ਹੈ ਨਾ, ਇਹ ਸਾਰੀ ਚੀਜ਼ਾਂ ਸਾਨੂੰ ਅਵੋਇਡ ਕਰਨਾ ਪਊਗਾ। ਦੂਸਰਾ ਪੁਆਇੰਟ ਇਹਦੇ ਵਿੱਚ ਆਉਂਦਾ ਕਿ ਕਿਸੇ ਨੂੰ ਸਪੋਜ਼ ਕਰੋ ਹੋ ਗਿਆ ਅਤੇ ਅਸੀਂ ਉਹਨੂੰ ਆਇਡੈਂਟੀਫਾਈ ਕਰ ਲਿਆ, ਸੋ ਉਹਦੀ ਅਕਿਊਟ ਟਰੀਟਮੈਂਟ, ਮਤਲਬ ਕਿ ਜਦੋਂ ਸਾਡੇ ਕੋਲ ਹੋਸਪਿਟਲ 'ਚ ਪੇਸ਼ੈਂਟ ਆਉਂਦਾ ਤਾਂ ਉਹਦੇ ਅਕਿਊਟ ਟਰੀਟਮੈਂਟ ਹੁੰਦੀ ਹੈ। ਉਹਦੇ ਵਿੱਚ ਸਾਡੇ ਕੋਲ ਪਹਿਲੇ ਸਾਢੇ ਚਾਰ ਘੰਟੇ ਵਿੱਚ ਜੇ ਬਲੋਕੇਜ ਹੈਗੀ ਹੈ ਤਾਂ ਅਸੀਂ ਇੰਜੈਕਸ਼ਨ ਹੁੰਦਾ, ਉਹਨੂੰ ਅਸੀਂ ਥ੍ਰੋਮਬੋਲਾਈਸਿਸ ਕਹਿੰਦੇ ਹਾਂ, ਜਿਹੜਾ ਕਿ ਕਲੌਟ ਨੂੰ ਤੋੜ ਦਿੰਦਾ। ਸੋ ਉਹ ਅਸੀਂ ਪਹਿਲੇ ਸਾਢੇ ਚਾਰ ਘੰਟੇ 'ਚ ਆਫਰ ਕਰ ਸਕਦੇ ਹਾਂ। ਹੋਰ ਨਵੀਂ ਟੈਕਨੀਕਸ ਵਿੱਚ ਜੇ ਪੇਸ਼ੈਂਟ ਸਾਡੇ ਕੋਲ ਚੌਵੀ ਘੰਟੇ ਦੇ ਵਿੱਚ ਵਿੱਚ ਵੀ ਆ ਜਾਂਦਾ ਹੈਗਾ ਤਾਂ ਕਲੌਟ ਰਿਮੂਵ ਕਰਨ ਲਈ ਇੱਕ ਸਟੈਂਟ ਰਿਟਰੀਵਰ ਹੁੰਦਾ ਹੈ। ਬੇਸਿਕਲੀ ਉਹ ਐਂਜੀਓਗ੍ਰਾਫੀ ਥਰੂ ਯੂਜ਼ ਕਰਕੇ ਉਹਨੂੰ ਅਤੇ ਕਲੌਟ ਨੂੰ ਰਿਮੂਵ ਕਰ ਦਿੱਤਾ ਜਾਂਦਾ। ਸੋ ਇਹ ਅਕਿਊਟ ਟਰੀਟਮੈਂਟਸ ਅਸੀਂ ਕਰ ਸਕਦੇ ਹਾਂ। ਤੀਸਰਾ ਐਸਪੈਕਟ ਹੁੰਦਾ ਕਿ ਇੱਕ ਵਾਰੀ ਪਰਸਨ ਨੂੰ ਸਟ੍ਰੋਕ ਹੋ ਗਿਆ ਤਾਂ ਅਗਲਾ ਕਈ ਵਾਰੀ ਉਹਨੂੰ ਵਾਰ-ਵਾਰ ਹੋਣ ਦਾ ਰਿਸਕ ਹੁੰਦਾ।
ਸੋ ਉਹਨੂੰ ਪ੍ਰੀਵੈਂਟ ਕਿਵੇਂ ਕਰਨਾ, ਉਹਦੇ ਲਈ ਸਾਨੂੰ ਉਹ ਦੇਖਣਾ ਪੈਂਦਾ ਉਹਦਾ ਕਾਰਨ ਕੀ ਹੈ। ਕਈ ਵਾਰੀ ਹਾਰਟ ਦੇ ਵਿੱਚੋਂ ਕਲੌਟ ਜਾਂਦਾ ਹੈ ਜਾਂ ਕਈ ਵਾਰੀ ਨੈਕ ਦੀ ਵੈਸਲਸ 'ਚ ਬਲੋਕੇਜ ਹੁੰਦੀ ਹੈ। ਉਹ ਕਾਰਨ ਦੇ ਅਕੋਰਡਿੰਗ ਅਸੀਂ ਖੂਨ ਪਤਲੇ ਦੀ ਮੈਡੀਸਿਨਸ ਉਹ ਅਸੀਂ ਦੇ ਸਕਦੇ ਹਾਂ। ਅਤੇ ਫੋਰਥ ਐਸਪੈਕਟ ਹੈ ਇਹਦੇ ਵਿੱਚ ਕਿ ਅਸੀਂ ਉਹਨੂੰ ਰੀਹੈਬਿਲਿਟੇਟ ਕਿਵੇਂ ਕਰਨਾ। ਜਿਵੇਂ ਸਾਡੇ ਕੋਲ ਪਰਸਨ ਪੈਰਾਲਿਸਿਸ ਨਾਲ ਆ ਗਿਆ, ਹੁਣ ਉਹ ਆਪਣਾ ਕੰਮ ਕਿਵੇਂ ਕਰੂਗਾ? ਉਹਦੇ ਲਈ ਫਿਜ਼ੀਓਥੈਰੇਪੀ ਅਤੇ ਹੋਰ ਥੈਰੇਪੀ, ਸਪੀਚ ਥੈਰੇਪੀ ਹੋ ਗਈ, ਉਹ ਅਸੀਂ ਯੂਜ਼ ਕਰਕੇ ਉਹਨੂੰ ਆਪਣੀ ਨੋਰਮਲ ਲਾਈਫ ਵਿੱਚ ਵਾਪਿਸ ਲੈ ਕੇ ਜਾ ਸਕਦੇ ਹਾਂ।
ਸਰ, ਮਾਈਂਡ ਨਾਲ ਇੱਦਾਂ ਵੀ ਹੁੰਦਾ ਵੀ ਜਿਵੇਂ ਕਿਤੇ ਕਿਸੇ ਨੂੰ ਸੱਟ ਵੱਜੀ ਜਾਂ ਕੁਛ ਇੱਦਾਂ ਦਾ ਹੋਇਆ ਜਿਹਦੇ ਤੋਂ ਬਾਅਦ ਕਿ ਉਹਦੇ ਬਾਡੀ ਦਾ ਕੋਈ ਇੱਕ ਅੱਧਾ ਔਰਗਨ ਵਰਕ ਕਰਨਾ ਬੰਦ ਕਰ ਗਿਆ। ਇੱਕ ਤਾਂ ਹੋਇਆ ਕਿ ਪੈਰਾਲਿਸਿਸ ਹੋਇਆ ਅਤੇ ਅੱਧੀ ਬਾਡੀ ਜਿਹੜੀ ਆ ਉਹ ਰੁਕ ਗਈ, ਬਟ ਕੋਈ ਇੱਕ ਔਰਗਨ, ਕੋਈ ਇੱਕ ਬਾਂਹ ਰੁਕ ਗਈ ਜਾਂ ਕੋਈ ਇੱਕ ਪੈਰ ਜਿਹੜਾ ਉਹ ਚੱਲਣਾ ਕੰਮ ਬੰਦ ਕਰ ਗਿਆ, ਤਾਂ ਕੀ ਉਹਦਾ ਵੀ ਇਹ ਹੋ ਸਕਦਾ ਕਿ ਮਾਈਂਡ ਦੇ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਹੋਵੇ, ਕੋਈ ਬਲੋਕੇਜ ਹੋਵੇ ਜਿਹਦੇ ਕਰਕੇ ਇਹ ਚੀਜ਼ ਹੋ ਗਈ?
ਸੋ ਬ੍ਰੇਨ ਦੇ ਨਾ ਡਿਫਰੈਂਟ ਏਰੀਆਜ਼ ਹੁੰਦੇ ਨੇ। ਸੋ ਜਿਵੇਂ ਲੈਫਟ ਸਾਈਡ ਦਾ ਬ੍ਰੇਨ ਰਾਈਟ ਸਾਈਡ ਨੂੰ ਕੰਟਰੋਲ ਕਰਦਾ ਹੈ। ਸੋ ਉਹਦੇ ਵਿੱਚ ਇੱਕ ਤਾਂ ਹੁੰਦਾ ਸਾਡਾ ਹੱਥ ਪੈਰ ਦਾ ਜਿਹੜਾ ਸੈਂਸੇਸ਼ਨ ਹੁੰਦੀ ਹੈ, ਦੂਸਰਾ ਸਾਡੇ ਹੱਥ ਪੈਰ ਦਾ ਕੰਮ ਕੰਮ ਹੁੰਦਾ। ਸੋ ਉਹਨੂੰ ਅਸੀਂ ਮੋਟਰ ਐਕਟੀਵਿਟੀ ਕਹਿੰਦੇ ਹਾਂ। ਸੋ ਡਿਪੈਂਡਿੰਗ ਅਪੋਨ ਕਿਹੜਾ ਏਰੀਆ ਇਨਵੋਲਵ ਹੈ, ਉਹਦੇ ਅਕੋਰਡਿੰਗ ਹੱਥ ਜਾਂ ਇਕੱਲੇ ਹੱਥ ਜਾਂ ਇਕੱਲੇ ਪੈਰ ਦਾ ਕਮਜ਼ੋਰ ਹੋਣਾ, ਹੱਥ ਵਿੱਚ ਸੁੰਨ ਸੁੰਨਪਨ ਆਉਣਾ, ਹੱਥ ਨਾਲ ਚੀਜ਼ਾਂ ਚੱਕਣ ਦੇ ਵਿੱਚ ਇੰਬੈਲੈਂਸ ਹੋਣਾ, ਹੱਥਾਂ ਵਿੱਚ ਕੰਪਨ ਆਉਣਾ ਜਾਂ ਅਬਨੋਰਮਲ ਮੂਵਮੈਂਟਸ ਹੋਣਾ ਜਾਂ ਤੁਰਨ ਫਿਰਨ ਲੱਗੇ ਇੰਬੈਲੈਂਸ ਹੋਣਾ, ਅਤੇ ਕਈ ਵਾਰੀ ਤਾਂ ਰਸਤਾ ਭੁੱਲ ਜਾਣਾ, ਡਰਾਇੰਗ, ਲਿਖਣਾ, ਬੋਲਣਾ, ਇਹ ਏਰੀਆ ਦੇ ਅਕੋਰਡਿੰਗ ਬ੍ਰੇਨ ਦੇ ਉਹਦੇ ਅਕੋਰਡਿੰਗ ਡੈਮੇਜ ਹੋਵੇ, ਭਾਵੇਂ ਸੱਟ ਲੱਗੇ, ਭਾਵੇਂ ਸਟ੍ਰੋਕ ਹੋਵੇ, ਕੋਈ ਟਿਊਮਰ ਹੋਵੇ, ਜਿੱਥੇ ਵੀ ਏਰੀਏ ਦੇ ਵਿੱਚ ਇਨਵੋਲਵ ਕਰਦਾ ਉਹਦੇ ਅਕੋਰਡਿੰਗ ਬਾਡੀ 'ਚ ਪ੍ਰੋਬਲਮ ਆ ਸਕਦੀ ਹੈ।
ਸਰ, ਇਸ ਤੋਂ ਬਾਅਦ ਗੱਲ ਕਰੀਏ ਤਾਂ ਆਮ ਨਾ ਇੱਕ ਬੜੀ ਕਾਮਨ ਲੋਕਾਂ 'ਚ ਦੇਖਿਆ ਗਿਆ ਕਿ ਹੈਡੇਕ ਦਾ ਇਸ਼ੂ ਜਿਹੜਾ ਉਹ ਹੋ ਜਾਂਦਾ। ਮਤਲਬ ਇੱਕ ਤਾਂ ਹੁੰਦਾ ਕਿ ਚਲੋ ਕਿਸੇ ਨੂੰ ਕੋਈ ਇੱਕ ਰੀਜ਼ਨ ਕਰਕੇ ਹੈਡੇਕ ਹੋਇਆ, ਲੱਗ ਗਿਆ ਪਤਾ ਵੀ ਇਸ ਕਰਕੇ ਹੋਇਆ। ਇੱਕ ਹੁੰਦਾ ਕਿ ਕਿਸੇ ਨੂੰ ਨਾ ਬਾਰ-ਬਾਰ, ਮਤਲਬ ਰੋਜ਼ ਉਸੇ ਸੇਮ ਟਾਈਮ 'ਤੇ ਹੋ ਰਿਹਾ ਜਾਂ ਦੋ ਦਿਨ ਛੱਡ ਕੇ, ਤਿੰਨ ਦਿਨ ਛੱਡ ਕੇ ਹੈਡੇਕ ਹੋ ਰਿਹਾ। ਕਈ ਵਾਰੀ ਕਈਆਂ ਨੂੰ ਹੁੰਦਾ ਕਿ ਮਾਰਨਿੰਗ ਉੱਠਦਿਆਂ ਸਾਰ ਜਿਹੜਾ ਹੈਡੇਕ ਹੋਣ ਲੱਗ ਜਾਂਦਾ। ਤਾਂ ਇਹਨਾਂ ਦੇ ਕੀ ਰੀਜ਼ਨ ਹੋ ਸਕਦੇ ਆ?
ਸੋ ਬਹੁਤ ਹੀ ਅੱਛਾ ਸਵਾਲ ਹੈ। ਬਹੁਤ ਹੀ ਕਾਮਨ ਪ੍ਰੋਬਲਮ ਹੁੰਦੀ ਹੈ ਹੈਡੇਕ। ਸੋ ਹੈਡੇਕ ਵੀ ਸਭ ਤੋਂ ਜਿਹੜਾ ਕਾਮਨ ਯੂਜੂਲੀ ਸਾਡੇ ਕੋਲ ਆਉਂਦੇ ਨੇ ਪੇਸ਼ੈਂਟਸ, ਉਹ ਆਉਂਦੇ ਮਾਈਗ੍ਰੇਨ। ਸੋ ਮਾਈਗ੍ਰੇਨ ਇੱਕ ਤਰ੍ਹਾਂ ਦਾ ਪ੍ਰਾਇਮਰੀ ਹੈਡੇਕ ਹੈ। ਸੋ ਮਾਈਗ੍ਰੇਨ ਵਿੱਚ ਕੀ ਹੁੰਦਾ, ਬਾਰ-ਬਾਰ ਐਪੀਸੋਡਸ ਹੁੰਦੇ ਨੇ। ਇਹ ਜਿਹੜੇ ਐਪੀਸੋਡਸ ਹੈ ਚਾਰ ਘੰਟੇ ਤੋਂ ਲੈ ਕੇ ਚੌਵੀ ਤੋਂ ਬਹੱਤਰ ਘੰਟੇ ਤੱਕ ਲਾਸਟ ਕਰ ਸਕਦੇ ਨੇ। ਇਹਦੇ ਵਿੱਚ ਟਸ-ਟਸ ਹੁੰਦੀ ਹੈ, ਯੂਜੂਲੀ ਇੱਕ ਸਾਈਡ ਸਿਰ ਦੀ ਹੁੰਦੀ ਹੈਗੀ ਹੈ, ਨਾਲ ਉਲਟੀ ਦਾ ਮਨ ਕਰਨਾ, ਲਾਈਟ ਆਵਾਜ਼ ਤੋਂ ਦਿੱਕਤ ਹੋਣਾ। ਸੋ ਜੇ ਇਹੋ ਜਿਹੇ ਫਿ ਉਹਦੇ ਪਾਸਟ ਵਿੱਚ ਚਾਰ ਤੋਂ ਪੰਜ ਐਪੀਸੋਡ ਹੋ ਚੁੱਕੇ ਨੇ ਤਾਂ ਅਸੀਂ ਉਹਨੂੰ ਮਾਈਗ੍ਰੇਨ ਕਹਿੰਦੇ ਹਾਂ। ਸੋ ਇਹ ਤੁਹਾਡੀ ਅਸੀਂ ਕੰਪਲੇਂਟ ਤੋਂ ਜਾਂ ਹਿਸਟਰੀ ਤੋਂ ਡਾਇਗਨੋਸ ਕਰਦੇ ਹਾਂ, ਇਹਦੇ ਵਾਸਤੇ ਕੋਈ ਸਪੈਸ਼ਲ ਟੈਸਟ ਦੀ ਲੋੜ ਨਹੀਂ ਪੈਂਦੀ। ਪਰ ਕਈ ਕਈ ਹੈਡੇਕਸ ਬਹੁਤ ਹੀ ਸੀਰੀਅਸ ਪ੍ਰੋਬਲਮ ਨੂੰ ਡਿਨੋਟ ਕਰ ਸਕਦੇ ਨੇ, ਤਾਂ ਉਹਦੇ ਵਾਸਤੇ ਅਸੀਂ ਉਹਨੂੰ ਕਹਿੰਦੇ ਵਾਰਨਿੰਗ ਸਾਈਨ। ਸਪੋਜ਼ ਤੁਹਾਡੇ ਨੂੰ ਪਹਿਲੀ ਵਾਰੀ ਹੈਡੇਕ ਹੋਇਆ, ਕਦੇ ਪਹਿਲਾਂ ਹੈਡੇਕ ਹੋਇਆ ਨਹੀਂ, ਅਤੇ ਇੱਕਦਮ ਇੰਨਾ ਸੀਵੀਅਰ ਹੈਡੇਕ ਹੋ ਗਿਆ ਜਿਹੜਾ ਕਿ ਤੁਹਾਡੇ ਤੋਂ ਬਰਦਾਸ਼ਤ ਤੋਂ ਬਾਹਰ ਹੈ। ਹੈਡੇਕ ਦੇ ਨਾਲ ਉਲਟੀ ਆਉਣਾ ਜਾਂ ਹੈਡੇਕ ਦੇ ਨਾਲ ਬੇਹੋਸ਼ੀ ਮਹਿਸੂਸ ਹੋਣਾ ਜਾਂ ਹੈਡੇਕਸ ਦੇ ਨਾਲ ਤੁਹਾਨੂੰ ਧੁੰਦਲਾਪਨ, ਅੱਖਾਂ ਦਾ ਧੁੰਦਲਾਪਨ, ਕੰਨ 'ਚੋਂ ਘੱਟ ਸੁਣਨਾ, ਜਾਂ ਵਿਦ ਟਾਈਮ ਤੁਹਾਨੂੰ ਰਾਤ ਨੂੰ ਤੁਹਾਡੀ ਨੀਂਦ ਖਰਾਬ ਹੋ ਜਾਣਾ, ਵੀ ਸਵੇਰੇ ਮਾਰਨਿੰਗ 'ਚ ਵੀ ਹੈਡੇਕ ਚੱਲ ਰਿਹਾ, ਰਾਤ ਨੂੰ ਵੀ ਤੁਹਾਡੀ ਨੀਂਦ ਖਰਾਬ ਹੋ ਰਹੀ ਹੈ, ਮੈਡੀਸਿਨਸ ਨਾਲ ਨਹੀਂ ਠੀਕ ਹੋ ਰਹੀ, ਅਤੇ ਇਹ ਸਾਰੇ ਸਿੰਪਟਮਸ ਜੇ ਆਉਣ, ਜੇ ਤੁਹਾਨੂੰ ਪਹਿਲਾਂ ਕਦੇ ਨਹੀਂ ਹੋਇਆ, ਤਾਂ ਇਹ ਇੱਕ ਸੀਰੀਅਸ ਪ੍ਰੋਬਲਮ ਦਾ ਇੰਡੀਕੇਟਰ ਹੋ ਸਕਦਾ ਹੈ।
ਲੋਕਾਂ 'ਚ ਬੜੀ ਇੱਕ ਮਿਸਕਨਸੈਪਸ਼ਨ ਹੈ ਸ਼ਾਇਦ ਕਿ ਜਿਵੇਂ ਕਹਿੰਦੇ ਆ ਕਿ ਜਦੋਂ ਕਿਸੇ ਨੂੰ ਅਟੈਕ ਹੋਇਆ ਤਾਂ ਉਦੋਂ ਇਮੀਡੀਏਟਲੀ ਉਹਨੂੰ ਅਫੀਮ ਦੇ ਦਿਓ ਅਤੇ ਉਹਦੇ ਨਾਲ ਜਿਹੜਾ ਕਹਿੰਦੇ ਨੇ ਕਿ ਉਹਦਾ ਪੈਰਾਲਿਸਿਸ ਦਾ ਅਟੈਕ ਨਹੀਂ ਆਉਂਦਾ, ਉਹਨੂੰ ਠੀਕ ਹੋ ਜਾਂਦਾ ਉਹ। ਕੀ ਇੱਦਾਂ ਦਾ ਕੁਛ ਹੁੰਦਾ?
ਦੇਖੋ, ਅਜੇ ਤੱਕ ਕਈ ਸਾਰੇ ਇਸ ਚੀਜ਼ ਬਾਰੇ ਕੁਛ ਡਾਟਾ ਵੀ ਹੈਗਾ, ਜਿਹੜੀ ਸਟੱਡੀਜ਼ ਕੀਤੀਆਂ ਗਈਆਂ ਹੈ, ਉਹਦੇ ਵਿੱਚ ਅਫੀਮ ਦਾ ਕੋਈ ਬਹੁਤ ਜ਼ਿਆਦਾ ਫਾਇਦਾ ਨਹੀਂ ਆਇਆ ਹੈਗਾ, ਪਰ ਕਈ ਲੋਕਾਂ ਨੂੰ ਕੁਛ ਨੁਕਸਾਨ ਇਹਦਾ ਹੋ ਸਕਦਾ ਹੈ, ਜਿਵੇਂ ਕਿਸੇ ਨੂੰ ਸੁਸਤੀ ਜ਼ਿਆਦਾ ਹੋ ਗਈ ਤਾਂ ਜਦੋਂ ਹੋਸਪਿਟਲ ਆਉਂਦਾ ਸੀ ਉਹਨੂੰ ਚੈੱਕ ਨਹੀਂ ਕਰ ਪਾਉਂਦੇ ਪ੍ਰੋਪਰਲੀ। ਦੂਸਰਾ, ਕਈ ਪੇਸ਼ੈਂਟ ਲਕਵੇ ਵਾਲੇ ਪੇਸ਼ੈਂਟਸ ਵਿੱਚ ਖਾਣ ਦੀ ਪ੍ਰੋਬਲਮ ਹੁੰਦੀ ਹੈ ਉਹਨਾਂ ਨੂੰ, ਮਤਲਬ ਉੱਥੋਂ ਆ ਜਾਂਦਾ ਹੈ। ਸੋ ਜਦੋਂ ਵੀ ਅਸੀਂ ਉਹਨਾਂ ਨੂੰ ਕੁਛ ਮੂੰਹ ਰਸਤੇ ਜ਼ਿਆਦਾ ਦਿੰਦੇ ਹੈਗੇ ਹਾਂ ਤਾਂ ਉਹ ਚੈਸਟ ਵਿੱਚ ਜਾ ਕੇ ਤੁਹਾਨੂੰ ਪ੍ਰੋਬਲਮ ਦੇ ਸਕਦਾ। ਸੋ ਅਜੇ ਤੱਕ ਫਿਲਹਾਲ ਅਫੀਮ ਦਾ ਕੋਈ ਬਹੁਤ ਇਹਦਾ ਕੋਈ ਸਟੱਡੀ ਨਹੀਂ ਹੈ ਜਿਹੜੀ ਇਹਨੂੰ ਪ੍ਰੂਵ ਕਰੇ ਕਿ ਇਹ ਫਾਇਦੇਮੰਦ ਹੈ।
ਸਰ, ਇੱਕ ਚੀਜ਼ ਹੋਰ ਵੀ ਦੇਖੀ ਗਈ ਹੈ ਕਿ ਕਈ ਨਾ ਮ ਕਹਿ ਲਓ ਦੇਸੀ ਵੈਦ ਕਹਿ ਲਓ ਜਾਂ ਫਿਰ ਜਿਹੜੇ ਹਕੀਮ ਕਹਿੰਦੇ ਨੇ, ਉਹਨਾਂ ਕੋਲੇ ਕਹਿੰਦੇ ਕੋਈ ਇੰਜੈਕਸ਼ਨ ਹੁੰਦਾ, ਜੇ ਕਿਸੇ ਨੂੰ ਇੱਦਾਂ ਪੈਰਾਲਿਸਿਸ ਅਟੈਕ ਆਇਆ ਹੋਵੇ ਤਾਂ ਉਹਨੂੰ ਇਮੀਡੀਏਟਲੀ ਇੰਜੈਕਸ਼ਨ ਲਗਾ ਦਿੰਦੇ ਨੇ। ਉਹਦੇ ਨਾਲ ਕਹਿੰਦੇ ਇੱਕੋ ਦਮ ਬਲੱਡ ਸਰਕੂਲੇਸ਼ਨ ਜਿਹੜੀ ਆ ਉਹ ਫਾਸਟ ਹੋ ਜਾਂਦੀ ਹੈ ਅਤੇ ਉਹਦੇ ਨਾਲ ਅਟੈਕ ਨਹੀਂ ਆਉਂਦਾ। ਉਹ ਚੀਜ਼ਾਂ ਜਿਹੜੀਆਂ ਕੁਛ ਹੈਗੀਆਂ ਪ੍ਰੈਕਟੀਕਲ?
ਦੇਖੋ ਸਰ, ਇਹਦੇ ਵਿੱਚ ਤੁਹਾਨੂੰ ਮੈਂ ਜਿਵੇਂ ਦੱਸਿਆ, ਇੱਕ ਬਹੁਤ ਹੀ ਇੰਪੋਰਟੈਂਟ ਚੀਜ਼ ਹੈ ਕਿ ਇਹ ਲਕਵਾ ਕਲੌਟ ਕਰਕੇ ਹੈ ਕਿ ਬਲੀਡਿੰਗ ਕਰਕੇ ਹੈ। ਦੋਨੋਂ ਚੀਜ਼ਾਂ ਸੇਮ ਸਿੰਪਟਮ ਪ੍ਰੋਡਿਊਸ ਕਰ ਸਕਦੀਆਂ। ਸੋ ਜਦੋਂ ਤੱਕ ਅਸੀਂ ਸੀ ਟੀ ਸਕੈਨ ਨਹੀਂ ਕਰਾਂਗੇ, ਇੱਕ ਸਿੰਪਲ ਟੈਸਟ ਹੈ, ਕੋਈ ਬਹੁਤ ਵੱਡਾ ਟੈਸਟ ਨਹੀਂ ਹੈ, C T scan easily available ਹੁੰਦਾ ਹੈ, ਹੁਣ ਤਾਂ ਛੋਟੇ ਸ਼ਹਿਰਾਂ 'ਚ ਵੀ ਹੁੰਦਾ ਹੈ। ਸੋ ਉਹਨੂੰ ਅਸੀਂ ਜੇ ਅਸੀਂ ਕਨਫਰਮ ਨਹੀਂ ਕਰਦੇ ਤਾਂ ਅਸੀਂ ਉਹਨੂੰ ਪ੍ਰੋਪਰ ਮੈਡੀਸਿਨ ਨਹੀਂ ਦੇ ਸਕਦੇ, ਪਹਿਲੀ ਗੱਲ। ਦੂਜੀ ਗੱਲ, ਜਿਵੇਂ ਤੁਹਾਨੂੰ ਦੱਸਿਆ ਕਿ ਜਦੋਂ ਹੀ ਪੇਸ਼ੈਂਟ ਨੂੰ ਅਕਿਊਟ ਅਟੈਕ ਹੁੰਦਾ ਹੈ ਤਾਂ ਉਹਦਾ ਇੱਕ ਟਾਈਮ ਪੀਰੀਅਡ ਹੁੰਦਾ ਹੈ। ਜੇ ਅਸੀਂ ਉਹ ਟਾਈਮ ਪੀਰੀਅਡ ਵਿੱਚੋਂ ਨਿਕਲ ਗਏ, ਸਾਢੇ ਚਾਰ ਘੰਟੇ, ਚੌਵੀ ਘੰਟੇ ਚੋਂ, ਤਾਂ ਫਿਰ ਅਸੀਂ ਕਲੌਟ ਨੂੰ ਡਿਜ਼ੋਲਵ ਨਹੀਂ ਕਰ ਸਕਦੇ। ਸੋ ਇਸ ਕਰਕੇ ਪੇਸ਼ੈਂਟਸ ਨੂੰ ਜਾਂ ਸਾਰੇ ਲੋਕਾਂ ਨੂੰ ਸਾਨੂੰ ਇਹ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਅਸੀਂ ਇੱਕ ਪ੍ਰੋਪਰ ਸੈਂਟਰ ਜਾਈਏ ਜਿੱਥੇ ਕਿ ਸੀ ਟੀ ਸਕੈਨ ਅਵੇਲੇਬਲ ਹੈ, ਤਾਂ ਕਿ ਸਾਨੂੰ ਸਾਨੂੰ ਪ੍ਰੋਬਲਮ ਦਾ ਪਤਾ ਲੱਗ ਸਕੇ। ਤੀਜੀ ਗੱਲ, ਕਈ ਵਾਰੀ ਉਹ ਅਟੈਕ ਨਹੀਂ ਹੁੰਦਾ, ਕਈ ਵਾਰੀ ਦੌਰੇ ਤੋਂ ਬਾਅਦ ਆਇਆ ਕਮਜ਼ੋਰੀ ਹੁੰਦੀ ਹੈ। ਸੋ ਇੱਕ ਤਾਂ ਹੁੰਦਾ ਕਿ ਅਟੈਕ ਹੋਇਆ ਹੈ, ਦੂਸਰਾ ਹੁੰਦਾ ਕਿ ਕਈ ਹੋਰ ਕਾਰਨ ਹੁੰਦੇ, ਸ਼ੂਗਰ ਘਟਣ ਨਾਲ ਵੀ ਪਾਸਾ ਕਮਜ਼ੋਰ ਹੋ ਜਾਂਦਾ ਹੈ। ਸੋ ਉਹਨੂੰ ਡਾਇਗਨੋਜ਼ ਕਰਨਾ ਬਹੁਤ ਜ਼ਰੂਰੀ ਹੈ, ਉਸ ਤੋਂ ਬਿਨਾਂ ਅਸੀਂ ਟਰੀਟਮੈਂਟ ਨੂੰ ਆਇਡੈਂਟੀਫਾਈ ਨਹੀਂ ਕਰ ਸਕਦੇ ਅਤੇ ਅਸੀਂ ਆਪਣਾ ਟਾਈਮ ਵੇਸਟ ਕਰ ਲੈਂਦੇ ਹਾਂ।
ਡਾਕਟਰ ਸਾਹਿਬ, thank you, ਤੁਸੀਂ ਇੰਨੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ।
Thank you.
ਅਤੇ ਜਿਹੜੇ ਸਾਡੇ ਵਿਊਅਰਸ ਨੇ, ਸਾਡੀ ਉਮੀਦ ਹੋਏਗੀ ਕਿ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਹੋਏਗਾ, ਕਿ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਤੱਕ ਚੰਗੀ ਇਨਫੋਰਮੇਸ਼ਨ ਅਤੇ ਪੋਜ਼ੀਟਿਵ ਗੱਲਾਂ ਪਹੁੰਚਾਈਆਂ ਜਾਣ ਤਾਂ ਕਿ ਤੁਹਾਡਾ ਲਾਈਫ ਸਟਾਈਲ ਜਿਹੜਾ ਉਹ ਸਹੀ ਹੋ ਸਕੇ। ਕੋਈ ਪ੍ਰੋਬਲਮ ਆਉਣ ਤੋਂ ਪਹਿਲਾਂ ਹੀ ਤੁਸੀਂ ਆਪਣੇ ਆਪ ਨੂੰ ਹੈਲਦੀ ਰੱਖੋ। ਬਟ ਸਟਿਲ ਅਗਰ ਕੋਈ ਪ੍ਰੋਬਲਮ ਤੁਹਾਨੂੰ ਲੱਗਦੀ ਹੈ, ਇੱਦਾਂ ਦੇ ਜਿਹੜੇ ਤੁਹਾਨੂੰ ਕੰਡੀਸ਼ਨਸ ਦੱਸੀਆਂ ਨੇ, ਅਗਰ ਤੁਹਾਨੂੰ ਲੱਗ ਰਹੀਆਂ ਨੇ, ਤੁਸੀਂ ਫੇਸ ਕਰ ਰਹੇ ਹੋ, ਤਾਂ ਜ਼ਰੂਰ ਇੱਕ ਵਾਰ ਕੰਸਲਟ ਕਰੋ ਡਾਕਟਰ ਨੂੰ ਜਾ ਕੇ। ਦੇਰ ਨਾ ਹੋ ਜਾਵੇ, ਉਸ ਤੋਂ ਪਹਿਲਾਂ ਜਾ ਕੇ ਤੁਸੀਂ ਆਪਣਾ ਟਰੀਟਮੈਂਟ ਕਰਵਾ ਲਓ। ਇੱਦਾਂ ਹੀ ਤੁਹਾਨੂੰ ਮਿਲਦੇ ਰਹਾਂਗੇ ਜੀ ਹੋਰ ਵੀਡੀਓਜ਼ ਦੇ ਨਾਲ। ਤੁਸੀਂ ਦੇਖਦੇ ਰਹੋ the city headlines.